ਹੈਲੋ ਜੀ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਦੁਪਹਿਰ ਦਾ ਟਾਈਮ ਆ, 2 ਵੱਜ ਗਏ, ਮਤਲਬ 2 ਤੋਂ ਵੀ ਉੱਪਰ ਟਾਈਮ ਹੋ ਗਿਆ ਆ। ਤੇ ਜਿਹਦੇ ਵਿੱਚ ਕਿ ਮੈਂ ਸਵੇਰ ਦੀ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਕੁਛ ਨਹੀਂ ਕੀਤਾ, ਬਿਲਕੁਲ ਵੀ ਟਾਈਮ ਨਹੀਂ ਮਿਲਿਆ। ਤੇ ਮੈਂ ਕਿਹਾ ਚਲੋ ਕੁਛ ਕੁਛ ਤੇ ਵਲੋਗ ਬਣਾਵਾਂ, ਕੁਛ ਤਾਂ ਵੀਡੀਓ ਪਾਵਾਂ, ਟਾਈਮ ਨਹੀਂ ਲੱਗਦਾ ਪਿਆ ਸੀ। ਕੱਲ੍ਹ ਆਇਆ ਮੰਮੀ, ਰਾਤੀ ਕਾਫੀ ਲੇਟ ਡੈਡੀ ਆਏ, ਪਹਿਲਾਂ ਮੰਮੀ ਆਏ, ਫਿਰ ਡੈਡੀ ਆਏ ਬਾਅਦ ਵਿੱਚ। ਉਹਨਾਂ ਦੀ ਕੋਈ ਉੱਥੇ ਕੰਮ ਰਹਿ ਗਿਆ ਸੀਗਾ, ਵਾਪਸ ਜਾਣਾ ਪਿਆ ਉਹਨਾਂ ਨੂੰ, ਤੇ ਇਸ ਕਰਕੇ ਡੈਡੀ ਲੇਟ ਆਏ ਤੇ ਮੰਮੀ ਜਲਦੀ ਆ ਗਏ ਸੀ। ਉਸ ਤੋਂ ਬਾਅਦ ਨਾ ਖਾਣਾ ਖਾਧਾ ਵਗੈਰਾ, ਵੀਡੀਓ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਲੱਗਾ। ਤੇ ਡੇ ਹੈ ਤੇ ਮੰਮੀ ਹੁਣੀ ਹੁਣ ਚਲ ਗਏ ਐ ਸਵੇਰੇ ਬ੍ਰੇਕਫਾਸਟ ਵਗੈਰਾ ਕਰਕੇ। ਛੋਟੀ ਸਿਸਟਰ ਦੀ ਬੇਟੀਆਂ ਆ, ਬਹੁਤ ਜ਼ਿਆਦਾ ਰੋਂਦੀ ਪਈ ਸੀ ਕਿ ਨਾਨੂ ਪਾਪਾ। ਉਹ ਤਾਂ ਕਹਿੰਦੀ ਕਿ ਤੁਸੀਂ ਜਾਓ ਹੀ ਨਾ ਆਪਣੇ ਘਰ, ਤੁਸੀਂ ਡਾਇਰੈਕਟ ਸਿੱਧੇ ਇੱਥੇ ਆ ਜਾਓ। ਮਤਲਬ ਕਿ ਬਹੁਤ ਜ਼ਿਆਦਾ ਅਟੈਚਮੈਂਟ ਹੈ ਉਹਦੀ ਛੋਟੀ ਦੀ। ਤਾਂ ਹੁਣ ਉਹ ਉਹਨਾਂ ਕੋਲ ਗਏ ਆ, ਮੰਮੀ ਡੈਡੀ ਦੋਨੇ ਗਏ ਆ, ਸ਼ਾਮ ਤੱਕ ਆਉਣਗੇ। ਹੱਲੇ ਹੁਣੇ ਫੋਨ ਆਇਆ ਸੀ, ਹੁਣੇ ਪਹੁੰਚੇ ਆ ਤੇ ਹੁਣ ਸ਼ਾਮ ਤੱਕ ਵਾਪਸ ਆਉਣਗੇ। ਤੇ ਬਸ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਸਟਾਰਟ ਕਰ ਦੇਵਾਂ। ਇੱਥੇ ਬਿਸ਼ੂ ਦੇ ਚੱਲਦੇ ਪਿਆ ਪੇਪਰ। ਬਿਸ਼ੂ ਇੰਨਾ ਪਰੇਸ਼ਾਨ ਆ ਨਾ, ਕਿਉਂਕਿ ਪੇਪਰ ਆ, ਐਪਲੀਕੇਸ਼ਨਾਂ, ਹੁਣ ਫਸਟ ਕਲਾਸ 'ਚ ਹੋ ਗਿਆ, ਉਹਦੇ 'ਚ ਛੁੱਟੀ ਦੀ ਜ਼ਰੂਰੀ ਕੰਮ ਦੀ ਅਰਜੀ, ਫਿਰ ਕਈ ਕੁਛ ਆ ਮਤਲਬ ਬੱਚਿਆਂ ਨੂੰ ਨਾ, ਕਿਉਂਕਿ UKG ਤੱਕ ਇੰਨਾ ਬਰਡਨ ਨਹੀਂ ਹੁੰਦਾ ਬੱਚੇ 'ਤੇ, ਲੇਕਿਨ ਫਸਟ ਕਲਾਸ 'ਚ ਆਉਂਦੇ ਆ ਨਾ, ਬਹੁਤ ਜ਼ਿਆਦਾ ਬਰਡਨ ਪੈ ਜਾਂਦਾ, ਜਿੱਦਾਂ ਕੁਐਸਚਨ ਆਨਸਰ ਵਗੈਰਾ। ਬਿਸ਼ੂ ਨੂੰ ਬਹੁਤ ਸੱਚੀ ਮੁਸ਼ਕਲ ਹੁੰਦੀ ਪਈ ਹੈ। ਸਵੇਰ ਦਾ ਲੈ ਕੇ ਬੈਠੀ ਆ, ਮਤਲਬ ਕਿ ਫਿਰ ਵੀ ਦਿੰਦਾ ਪਿਆ ਟੈਸਟ, ਲਿਖਦਾ ਪਿਆ ਕੁਛ। ਵੀਡੀਓ 'ਚ ਹੱਸ ਲੈਂਦਾ, ਬਾਅਦ ਵਿੱਚ ਇੱਥੇ ਮੇਰੇ ਨਾਲ ਗੁੱਸੇ ਹੁੰਦਾ ਰਹਿੰਦਾ ਹੈ। ਤੇ ਹੁਣ ਇਹਨੂੰ ਮੈਂ ਕਿਹਾ ਕਿ ਤੂੰ ਥੋੜ੍ਹਾ ਥੋੜ੍ਹਾ ਕਰਕੇ ਟੈਸਟ ਦੇ ਦੇ ਮੈਨੂੰ, ਕਿਉਂਕਿ ਵੈਸੇ ਤਾਂ ਕੱਲ੍ਹ ਮੰਡੇ ਨੂੰ ਵੀ ਛੁੱਟੀ ਹੈ ਜਨਮ ਅਸ਼ਟਮੀ ਦੀ, ਲੇਕਿਨ ਉਸ ਤੋਂ ਇਹ ਹੈਗਾ ਆ, ਇਹਨੂੰ ਮੈਂ ਕਰਾਂਦੀ ਪਈ ਹਾਂ ਪੰਜਾਬੀ। ਤੇ ਫਰੈਂਡਸ, ਇੱਥੇ ਨਾ ਸ਼ਾਮਾਂ ਦੇ ਵੱਜ ਗਏ 4:30, ਤਾਂ ਮੈਂ ਬਣਾ ਲਿਆ ਫਰੈਂਚ ਫਰਾਈਜ਼। ਤੇ ਐ ਮੈਂ ਕਿੱਦਾਂ ਬਣਾਏ, ਕਿਉਂਕਿ ਮੈਂ ਕਾਹਲੀਬਾਜ਼ੀ 'ਚ ਬਣਾਏ, ਨਹੀਂ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਕਿਉਂਕਿ ਬਿਸ਼ੂ ਨੂੰ ਭੁੱਖ ਲੱਗੀ ਸੀਗੀ ਤਾਂ ਰੋਟੀ ਖਾਣ ਨੂੰ ਵੀ ਦਿਲ ਨਹੀਂ ਕਰਦਾ ਪਿਆ। ਮੈਂ ਬਣਾ ਲਏ ਫਰੈਂਚ ਫਰਾਈਜ਼। ਇਹਨੂੰ ਮੈਂ ਪਹਿਲਾਂ ਨਾ ਇੱਦਾਂ ਕੱਟ ਕੇ ਨਾ, ਮੈਂ ਕੋਈ ਇਹ ਨਹੀਂ ਕਿ ਚੌਰਸ ਹੀ ਪੀਸ ਕੱਟਣੇ ਆ, ਜਿਵੇਂ ਦੇ ਆਲੂ ਦੇ ਜਿੱਦਾਂ ਮੈਨੂੰ ਛੋਟੇ ਛੋਟੇ ਲੱਗੇ ਉਵੇਂ ਦੇ ਮੈਂ ਜਿੱਦਾਂ ਕੱਟ ਲਏ ਵਿੱਚੇ ਚੌਰਸ ਵਿੱਚ ਇੱਦਾਂ। ਤਾਂ ਉਹਨੂੰ ਕੀ ਕੀਤਾ, ਮੈਂ ਪਹਿਲਾਂ ਬੋਇਲ ਕਰ ਲਿਆ ਥੋੜ੍ਹੀ ਦੇਰ ਲਈ, ਹਲਕਾ ਜਿਹਾ ਬੋਇਲ ਕਰ ਦੇ ਕੇ ਫਿਰ ਉਹਨੂੰ ਮੈਂ ਕੱਢ ਕੇ ਡਰਾਈ ਕਰਕੇ ਆਲੂਆਂ ਨੂੰ, ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਰ ਲਿਆ ਫਰਾਈ। ਤੇ ਇਹ ਬਣ ਗਏ ਸਾਡੇ ਫਰੈਂਚ ਫਰਾਈਜ਼। ਉਹਦੇ ਨਾਲ ਸੌਸ ਹੈਗੀ ਹੈ ਮਿਓਨੀਜ਼ ਤੇ ਨਾਲ ਹੈਗੀ ਹੈ ਰੈੱਡ ਚਿੱਲੀ ਸੌਸ, ਇਹਦੇ ਨਾਲ ਖਾਵਾਂਗੇ। ਨਾਲ ਬਣਾ ਲਈ ਆਪਾਂ ਮਾਂ ਪੁੱਤ ਨੇ ਚਾਹ।
ਗੱਲਾਂ ਬਾਤਾਂ ਨਹੀਂ ਕਰਨੀਆਂ? ਗੱਲਾਂ ਬਾਤਾਂ ਨਹੀਂ ਕਰਨੀਆਂ ਮਿੱਠੇ? ਮਿੱਠੂ।
ਪਾਣੀ ਹੈ। ਇਹਨੂੰ ਪੁੱਛੋ ਰੋਟੀ ਖਾਣੀ ਹੈ?
ਰੋਟੀ ਖਾਣੀ ਹੈ? ਰੋਟੀ ਖਾਣੀ ਹੈ?
ਪੁੱਛੋ ਚੂਰੀ ਖਾਣੀ ਹੈ?
ਚੂਰੀ ਖਾਣੀ? ਚੂਰੀ, ਚੂਰੀ ਖਾਣੀ ਹੈ?
ਫੇਰ ਡਰ ਗਿਆ। ਬਿਸ਼ੂ ਨੇ ਬੂਹਾ ਖੜਕਾਇਆ ਤੇ
ਆ ਫੜ ਕੇ ਲੈ ਆ ਲਾ ਲੈ, ਮੈਂ ਲਾ। ਕਿੱਥੇ ਬੋਤਲ ਵਾਲਾ ਕਵਰ? ਉਧਰ ਘੁਮਾ ਖੜਿਆ, ਇੱਧਰ ਹੀ ਇਹ ਤੇ।
ਇਹਦੇ ਵਿੱਚ ਨਹੀਂ, ਮੇਰੇ ਇੱਕ ਕੰਮ ਕਰੋ, ਇਹਦੇ ਵਿੱਚ ਮਾਸਾ ਸਰਫ ਜਾਂ ਸਾਬਣ।
ਨਹੀਂ ਨਹੀਂ ਡੈਡੀ, ਉਹ ਲਿਕਵਿਡ, ਉਹ ਸਾਬਣ ਵਾਲੀ ਲਿਕਵਿਡ ਹੀ ਨਹੀਂ ਹੈਗੀ, ਝੱਗ ਵਾਲੀ ਨਹੀਂ ਹੈਗੀ। ਹੱਥਾਂ ਨੂੰ ਜਿੱਦਾਂ ਲਾਓ ਨਾ ਤੇ ਕਿਸੇ ਨਾਲ ਵੀ ਨਹੀਂ ਬਣਨਾ।
ਪਾਣੀ ਨਾਲ ਥੋੜੀ ਬਣਨਾ ਇਹ।
ਹੈਂਡਲ ਹੀ ਘੁਮਾ ਕੇ ਇਹਨੇ ਕੀ।
ਲਿਆ ਯਾਰ, ਬਸ ਇਹਦੇ ਚ ਫਸਾ ਦੋ ਇਦਾਂ ਕਰਕੇ ਖਿੱਚ ਕੇ। ਆਹ ਦੇਖ, ਇੱਥੋਂ ਫਸਣੀ ਹੈ, ਇੱਥੋਂ ਨਹੀਂ ਫਸਣੀ ਭਰਾਵਾ, ਆਵੇ ਬਣਿਆ। ਚੱਲ।
ਸਾਈਕਲ ਪੁੱਠਾ ਹੈਂਡਲ ਕਰਕੇ ਲਿਆ। ਲੈ ਫੜ ਹੁਣ ਆਪਣਾ ਚਲਾ।
ਚਲਾ, ਬੈਠ, ਆਪੇ ਆ ਜਾਣੀ ਹੈ। ਗੋਡੇ ਗਾਡੇ ਚਲਾਏਗਾ। ਕਿੰਨੀ ਕੁ ਵਾਰੀ ਚਲਾਏਗਾ ਗੋਡੇ ਗਾਡੇ ਦੇ?
ਵੱਡੇ ਟਾਇਰਾਂ ਵਾਲੇ।
ਬੜੇ ਵਾਰੀ ਚਲਾਵਾਂਗਾ।
ਹਾਂ, ਠੀਕ ਹੈ ਨਾ?
ਹਵਾ ਵਾਲੇ ਆ ਟਾਇਰ।
ਖਤਮ ਕਰਨਾ ਹੈ ਪਹਿਲਾਂ।
ਕੀ ਮਤਲਬ? ਮਤਲਬ ਹਵਾ ਭਰਾਣੀ ਪੈਂਦੀ ਹੈ, ਹਵਾ ਨਿਕਲ ਜੇ ਤੇ।
ਆ ਤੱਕ ਮੈਂ।
ਪਹਿਲਾਂ ਨੂੰ ਚੰਗੀ ਤਰ੍ਹਾਂ ਚਲਾਓ 2-4 ਦਿਨ, ਫਿਰ ਟਾਇਰ ਪੈ ਜਾਣਗੇ ਤੇ ਫਿਰ।
ਤੇ ਇੱਥੇ ਬਿਸ਼ੂ ਚਲਾਉਣ ਲੱਗਾ ਸਾਈਕਲ। ਡੈਡੀ ਨੇ ਉਹਨੂੰ ਲੈ ਕੇ ਦਿੱਤੀ ਹੈ ਬਰਥਡੇ ਗਿਫਟ ਤੇ ਸਾਈਕਲ। ਤੇ ਉਹ ਹੁਣ ਛੁੱਟੀ ਆਏ ਸੀਗੇ ਤੇ ਕਹਿੰਦੇ ਚਲੋ ਸਾਡੇ ਵੱਲੋਂ ਗਿਫਟ ਹੋ ਜਾਏਗਾ, ਆਪਾਂ ਬਰਥਡੇ ਤੇ ਤੇ ਆ ਨਹੀਂ ਸਕੇ। ਵੈਸੇ ਵੀ ਹਰ ਸਾਲ ਡੈਡੀ ਹੀ ਇਹਨੂੰ, ਇਹਦੇ ਨਾਨਾ ਜੀ ਗਿਫਟ ਲੈ ਕੇ ਦਿੰਦੇ ਆ। ਜਦੋਂ ਦਾ ਹੋਇਆ ਹੈ, ਅੱਜ ਮਤਲਬ 6-7 ਸਾਲ ਦਾ ਹੋ ਗਿਆ, ਹਰ ਸਾਲ ਉਹੀ ਹਮੇਸ਼ਾ ਇਹਨੂੰ ਗਿਫਟ ਲੈ ਕੇ ਦਿੰਦੇ ਆ। ਮੈਂ ਲੈ ਕੇ ਦੇਣਾ ਸੀ, ਲੇਕਿਨ ਕਹਿੰਦਾ ਮੰਮਾ ਰੁਕ ਜਾਓ 1-2 ਮਹੀਨਾ, ਕਿਉਂਕਿ ਪੇਪਰ ਵੀ ਸੀਗੇ। ਤੇ ਫਿਰ ਮੈਂ ਇਹਨੂੰ ਪੈਰਟ ਵਗੈਰਾ ਲੈ ਤੇ, ਤਾਂ ਥੋੜ੍ਹਾ ਜਿਹਾ ਨਾ ਉਹ ਆਪੇ ਕਹਿੰਦਾ ਕਿ ਮੰਮਾ ਰੁਕ ਜਾਓ, ਠਹਿਰ ਕੇ ਥੋੜ੍ਹੇ ਟਾਈਮ ਬਾਅਦ ਵਿੱਚ ਲੈ ਦਿਓ। ਤੇ ਪਰ ਡੈਡੀ ਆਏ ਤੇ ਫਿਰ ਡੈਡੀ ਉਹਨਾਂ ਨੇ ਉਹਨੂੰ ਸਭ ਤੋਂ ਪਹਿਲਾਂ ਸਾਈਕਲ ਲੈ ਕੇ ਦਿੱਤੀ ਇੱਥੇ। ਤੇ ਬਸ ਉਹਨੂੰ ਸਿਖਾਉਂਦੇ ਪਏ ਸੀ ਵਿਹੜੇ 'ਚ, ਕਿਉਂਕਿ ਉਹਨੂੰ ਬੈਠਣਾ ਨਹੀਂ ਆਉਂਦਾ ਹਾਲੇ। ਮੋਟੇ ਟਾਇਰ ਆ ਇਹਦੇ ਸਾਈਕਲ ਦੇ, ਤਾਂ ਉਹਨੂੰ ਬੈਠਣਾ ਨਹੀਂ ਸੀ ਆਉਂਦਾ ਪਿਆ। ਦੇਖੋ, ਹੁਣ ਡੈਡੀ ਸਿਖਾਉਂਦੇ ਪਏ ਉਹਨੂੰ ਸਾਈਕਲ ਕਿ ਕਿੱਦਾਂ ਚਲਾਉਣੀ ਹੈ, ਕਿਉਂਕਿ ਪਹਿਲਾਂ ਚਲਾਉਂਦਾ ਰਿਹਾ ਜਦੋਂ ਜਿਹੜਾ ਬੈਲੈਂਸ ਵਾਲੇ ਟਾਇਰ ਨਹੀਂ ਹੁੰਦੇ, ਉਹ ਲੱਗੇ ਹੁੰਦੇ ਸੀਗੇ ਇਹਦੇ ਸਾਈਕਲਸ 'ਤੇ। ਪਰ ਹੁਣ ਅਸੀਂ ਨਾ ਇਹਨੂੰ ਕਿਹਾ ਕਿ ਥੋੜ੍ਹਾ ਵੱਡਾ ਹੋਇਆ ਤੇ ਉੱਦਾਂ ਹੀ ਇਹਨੂੰ ਲੈ ਕੇ ਦਿੰਦੇ ਹਾਂ। ਤਾਂ ਫਿਰ ਹੁਣ ਆ ਡੈਡੀ ਇਹਨੂੰ ਸਿਖਾਉਂਦੇ ਪਏ ਫਟਾਫਟ ਸਾਈਕਲ ਚਲਾਉਣਾ। ਤੇ ਬਿਲਕੁਲ ਇਹਨੂੰ ਚਲਾਉਣਾ, ਡਰਦਾ ਬਹੁਤ ਆ ਹਾਲੇ। ਹੌਲੀ ਹੌਲੀ ਆਏਗਾ ਸਾਈਕਲ, ਜਦੋਂ ਡੇਲੀ ਇਹਨੂੰ ਆਪਾਂ ਮਤਲਬ ਕਿ ਬਾਹਰ ਅੰਦਰ ਕੱਢਿਆ ਕਰਾਂਗੇ, ਇਹਦੇ ਨਾਲ ਨਾਲ ਰਿਹਾ ਕਰਾਂਗੇ ਔਰ ਇਹਨੂੰ ਸਿਖਾਇਆ ਕਰਾਂਗੇ, ਫਿਰ ਇਹਨੂੰ ਆਉਣੀ ਹੈ ਸਾਈਕਲ ਚਲਾਉਣੀ। ਤੇ ਮੈਂ ਤਾਂ ਉਹਨੂੰ ਕਹਿੰਦੀ ਪਈ ਹਾਂ ਉੱਤਰ ਜਾ, ਡਿੱਗ ਨਾ ਜਾਈਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ। ਇਹਨੇ ਪਹਿਲਾਂ ਵੀ ਗੋਡਿਆਂ 'ਤੇ ਸੱਟ ਲਵਾਈ, ਸੱਟਾਂ ਬਹੁਤ ਜ਼ਿਆਦਾ ਲਗਵਾਉਂਦਾ।
ਹਾਂਜੀ। ਚੇਅਰ ਵਾਲਾ ਲਿਖਣਾ।
ਲਿਖ। ਥੋੜਾ ਉਰੇ ਹੋ ਕੇ ਬੈਠ ਨਾਲੇ ਬਿਸ਼ੀ, ਥੋੜਾ ਜਿਹਾ ਲਾਗੇ ਹੋ ਜਾ ਇੱਧਰ, ਹੋਰ ਇੱਧਰ ਨੂੰ ਹੋ। ਚਲ, ਪਹਿਲਾਂ ਲਿਖੋ ਆ ਚੇਅਰ ਵਾਲਾ, ਫਿਰ ਲਿਖੋ ਐਪਲੀਕੇਸ਼ਨ ਸਿਕ ਲੀਵ, ਓਕੇ?
ਹੈਂ? ਉੱਦਾਂ ਹੀ ਉਹਨਾਂ ਨੂੰ ਨਹੀਂ ਹੈਗਾ ਇੰਨਾ। ਤੇ ਫਰੈਂਡਸ, ਹੁਣ ਅਸੀਂ ਸਬਜ਼ੀ ਸੁਬਜੀ ਵੀ ਲੈ ਆਏ ਆ, ਸ਼ਾਮਾਂ ਪੈ ਗਈਆਂ ਆ। ਤੇ ਅੱਜ ਨਾ ਡੈਡੀ ਨੇ ਮੈਨੂੰ ਰੱਖੜੀ ਤੇ ਦਿੱਤਾ ਆ 2100 ਰੁਪਈਆ। ਤੇ ਬਿਸ਼ੂ ਨੂੰ ਲੈ ਕੇ ਦਿੱਤੀ ਸਾਈਕਲ। ਬਿਸ਼ੂ ਨੂੰ ਕੀ ਲੈ ਕੇ ਦਿੱਤਾ? ਸਾਈਕਲ ਲੈ ਕੇ ਦਿੱਤੀ, ਜਿਹੜੀ ਕਿ ਤੁਸੀਂ ਵਲੌਗ 'ਚ ਦੇਖੀ ਹੋਣੀ। ਬਹੁਤ ਸੋਹਣੀ ਸਾਈਕਲ ਆ, ਮੋਟੇ ਟਾਇਰਾਂ ਵਾਲੀ। ਇਹਨੂੰ ਗਿਫਟ ਦਿੱਤਾ ਬਰਥਡੇ ਦਾ ਸਾਈਕਲ। ਮੈਨੂੰ ਉਹਨਾਂ ਨੇ ਰੱਖੜੀ ਤੇ, ਹੁਣ ਆਏ, ਰੱਖੜੀ ਤੇ ਲੰਘ ਗਈ ਸੀਗੀ, ਪਰ ਛੁੱਟੀ ਲੇਟ ਮਿਲੀ ਤਾਂ ਹੁਣ ਆਏ, ਤਾਂ ਫਿਰ ਉਹਨਾਂ ਨੇ ਮੈਨੂੰ 2100 ਰੁਪਈਆ ਰੱਖੜੀ ਤੇ ਦਿੱਤਾ ਕਿ ਚਲੋ ਕੁਝ ਵੀ ਲੈਣਾ ਹੋਏਗਾ ਲੈ ਲੇਗੀ। ਤੇ ਚਲੋ ਇੰਨਾ ਹੀ ਬਹੁਤ ਹੁੰਦਾ। ਮੈਂ ਤਾਂ ਲੈਂਦੀ ਨਹੀਂ ਸੀ ਕਿਉਂਕਿ ਬਿਸ਼ੂ ਨੂੰ ਸਾਈਕਲ ਵਗੈਰਾ ਵੀ ਲਿਆ ਕੇ ਦਿੱਤਾ, ਖਰਚਾ ਬਹੁਤ ਹੁੰਦਾ ਆ। ਤੇ ਹੁਣ ਬਣਾ ਲਈਏ ਖਾਣਾ ਪਾਣੀ। ਮੰਮੀ ਹੁਣੀ ਗਏ ਆ ਮਾਮਾ ਜੀ ਉਹਨਾਂ ਦੇ ਘਰ ਮਿਲਣ ਵਾਸਤੇ, ਤੇ ਆਂਦੇ ਨੇ ਫਿਰ ਬਣਾਉਂਦੀ ਆ ਮੈਂ ਖਾਣਾ ਖੂਣਾ, ਤੇ ਫਿਰ ਆਪਾਂ ਖਾਂਦੇ ਖਾਣਾ। ਇੱਧਰ ਲਾਏ ਜਾਂਦੇ ਪਏ ਆ ਸਵਾਦ। ਇਹ ਆਪਾਂ ਸਵਾਦ ਬਹੁਤ ਲੱਗਦੇ ਨੇ। ਆ ਦੇਖੋ, ਉਹ ਇੱਕ ਪੈਕਟ ਖਾ ਲਿਆ ਤੇ ਬਿਸ਼ੂ ਦੂਜਾ ਵੀ ਖੋਲ ਲਿਆ।
ਪਾਰਟੀ ਹੈ ਅੱਜ ਸਾਡੀ।
ਕਾਹਦੀ ਪਾਰਟੀ?
यहाँ पर रखो बेटे, पार्टी तो चलती यहाँ पर। हाँ।
ਇੱਕ ਹੀ ਇੱਕ ਹੀ ਲੈਣਾ ਹੈ।
ਆਹੋ, ਤੇ ਮੈਂ ਥੋੜਾ ਕਰਾਂਗਾ पार्टी, जैसे पार्टी का होता है, हमारी पार्टी हो रही है।
ਜੀ ਤੇ ਕਰਦਾ ਤੇਰੀ ਗਿੱਚੀ 'ਚ ਛੱਡਾਂ ਪਿੱਛੋਂ ਬਿਸ਼ੂ। ਨਹੀਂ, ਮੈਂ ਨਹੀਂ ਖਾਣਾ, thank you very much. ਬੜਾ ਚਲਾਕ ਏ, ਜਦੋਂ ਇਹ ਆਪਣੇ ਪਾਪਾ ਨੂੰ ਖਵਾਉਂਦਾ ਹੈ ਨਾ, ਆਪਣੇ ਪਾਪਾ ਨੂੰ ਖਵਾਉਂਦਾ, ਫਿਰ ਮੈਨੂੰ ਵੀ ਸੁਲਾ ਮਾਰੇਗਾ ਕਿ ਮੰਮੀ ਨੂੰ ਵੀ ਪੁੱਛ ਲੈਣਾ।
पार्टी हो रही है।
ਕਿੱਡੇ ਗੰਦੀਆਂ ਚੀਜ਼ਾਂ ਖਾਣ ਨੂੰ ਬਿਸ਼ੂ, ਤੂੰ ਸੱਚੀ ਸ਼ੇਰ ਹੈ।
ਬਿਸ਼ੂ, ਉਹ ਐਨਕ ਪਾ।
ਓਏ, ਪੇਪਰ ਦੀ ਤਿਆਰੀ ਹੈ?
ਹਾਂ।
ਹੈਂ?
यहाँ पार्टी हो रही ਪਾ, यहाँ पर पार्टी हो रही।
ਆਂਦਾ ਕੋਈ ਡਾਂਸ ਡੂੰਸ?
ਹਾਂ।
ਉੱਧਰ ਜਾ ਕੇ ਨੱਚ। ਇਹ ਕੋਈ ਗਾਣਾ ਨਹੀਂ, ਕੁਛ ਨਹੀਂ। ਕਿਹਦੀ ਸ਼ਕਲ ਦੇਖਿਆ ਹਾਸਾ ਆ ਜਾਂਦਾ?
ਹੈਗਾ ਕਿ ਬੰਦਾ ਦਿਖਾਉਂਦਾ।
ਦੂਰਬੀਨ ਫਿਲਮ ਲੱਗੀ। ਦੇ, ਰੋਟੀ ਨਹੀਂ ਖਾਣੀ ਰਾਤ ਨੂੰ ਹੁਣ?
ਖਾਣੀ ਯਾਰ।
ਨਹੀਂ, ਰੋਟੀ ਵੀ ਖਾ ਲੈਣੀ ਫਿਰ।
ਚੰਗਾ, ਆਪਾਂ ਭੈਣ 15 ਰੋਟੀਆਂ ਖਾਧੀਆਂ। यहाँ पर ਪਾਰਟੀ ਹੋ ਰਹੀ ਹੈ।
ਉਹਦੇ ਨਾਲ ਨਾ ਪੰਗੇ ਲੈ ਬਿਸ਼ੂ।
यहाँ पे पार्टी हो रही है।
ਉਹ ਵੈਸੇ
ਪਾਰਟੀ ਹੋ ਰਹੀ।
ਇੱਕ ਇੱਥੇ।
ਕਿੱਥੇ ਆ ਜਿਹੜੇ ਬੰਦੇ ਤੇ? ਕਿਹਦੇ ਤੇ ਹਾਸਾ ਆਂਦਾ? ਇਹਦੇ ਤੇ, ਇਹਦੇ ਤੇ? ਬਿਸ਼ੂ, ਕਿਹਦੇ ਤੇ ਹਾਸਾ ਆਂਦਾ ਬਿਸ਼ੂ ਪਾਪਾ?
ਇੱਥੇ ਨਹੀਂ ਹੁੰਦਾ।
ਆ ਯੋਗਰਾਜ ਹੈ ਖਰੇ।